ਇਹ ਜੋ ਘਟਨਾ ਆਪ ਜੀ ਨਾਲ ਅੱਜ ਸਾਂਝੀ ਕਰਨ ਲੱਗੇ ਹਾਂ, ਇਹ ਬਿਲਕੁਲ ਸੱਚੀ ਹੈ। ਇੱਕ ਪਿੰਡ ਦੇ ਵਿੱਚ ਪਰਿਵਾਰ ਰਹਿੰਦਾ ਸੀ। ਗੁਰੂ ਘਰ ਆਨੰਦ ਕਾਰਜ ਮੀਆਂ ਬੀਬੀ ਦੇ ਹੁੰਦੇ ਹਨ ਤੇ ਉਹ ਗੁਰੂ ਨਾਨਕ ਦੇ ਦਰਬਾਰ ਤੋਂ ਬੱਚੇ ਦੀ ਮੰਗ ਸਤਿਗੁਰੂ ਅੱਗੇ ਕਰਦੇ ਹਨ। ਵਿਆਹ ਤੋਂ ਕੁਝ ਸਮੇਂ ਬਾਅਦ, ਕੁਝ ਸਾਲਾਂ ਦੇ ਬਾਅਦ ਸਤਿਗੁਰੂ ਜੀ ਨੇ ਉਹਨਾਂ ਦੀ ਗੋਦ ਭਰ ਦਿੱਤੀ। ਉਹਨਾਂ ਦੇ ਇੱਕ ਬੇਟਾ ਹੋਇਆ। ਪਤਾ ਨਹੀਂ ਇਨਸਾਨ ਦੇ ਕਿਹੜੇ ਕਰਮ ਕਿਸ ਵੇਲੇ ਪ੍ਰਗਟ ਹੋ ਜਾਣ। ਨਾ ਇਨਸਾਨ ਨੂੰ ਆਪਣੇ ਪਿਛਲੇ ਚੰਗਿਆਂ ਕਰਮਾਂ ਦਾ ਪਤਾ ਹੈ, ਨਾ ਹੀ ਇਨਸਾਨ ਨੂੰ ਆਪਣੇ ਮਾੜੇ ਕਰਮਾਂ ਦਾ ਪਤਾ ਹੈ। ਕਹਿ ਲਓ ਵੀ ਉਹਨਾਂ ਦਾ ਕਰਮ ਕੋਈ ਇਹੋ ਜਿਹਾ ਮਾੜਾ ਆ ਗਿਆ, ਬੱਚਾ ਹੋਇਆ, ਬਾਕੀ ਸਾਰਾ ਸਰੀਰ ਉਸਦਾ ਠੀਕ ਹੈ, ਪਰ ਪੈਰ ਉਸਦੇ ਵਿੰਗੇ ਹਨ, ਪੈਰਾਂ ਤੋਂ ਵਿਕਲਾਂਗ ਹੈ। ਤੇ ਪਰਿਵਾਰ ਖੁਸ਼ ਵੀ ਹੋਇਆ ਤੇ ਦੁਖੀ ਵੀ ਹੋਇਆ। ਜਿਉਂ-ਜਿਉਂ ਸਮਾਂ ਬੀਤਦਾ ਗਿਆ, ਕਿੰਨੇ ਹੀ ਸਾਲ ਹੋ ਗਏ, ਬਾਕੀ ਬੱਚਾ ਸਭ ਕੁਝ ਸਹੀ ਦੇਖਦਾ ਹੈ, ਖਾਂਦਾ ਪੀਂਦਾ ਵੀ ਸਹੀ ਹੈ, ਬੋਲਦਾ ਵੀ ਸਹੀ ਹੈ, ਪਰ ਤੁਰ ਨਹੀਂ ਸਕਦਾ। ਲੱਤਾਂ ਤੋਂ ਅਪਾਹਜ ਹੋ ਗਿਆ। ਲੱਤਾਂ ਉਸ ਦੀਆਂ ਚੱਲਦੀਆਂ ਨਹੀਂ ਸਨ ਬਚਪਨ ਤੋਂ ਹੀ। ਪਰਿਵਾਰ ਆਪ ਹੀ ਸੇਵਾ ਕਰਦਾ, ਬੱਚੇ ਨੂੰ ਆਪਣੇ ਹੱਥੀਂ ਰੋਟੀ ਖਵਾਉਣੀ, ਆਪਣੇ ਹੱਥੀਂ ਇਸ਼ਨਾਨ ਕਰਾਉਣਾ, ਜੰਗਲ ਪਾਣੀ ਲੈ ਕੇ ਜਾਣਾ। ਕਈ ਸਾਲ ਜਦੋਂ ਬੱਚੇ ਦੇ ਬੀਤ ਗਏ, ਕਹਿ ਲਓ ਕਿ 15-16 ਸਾਲ ਦਾ ਜਦੋਂ ਹੋ ਗਿਆ, ਪਰਿਵਾਰ ਨੇ ਬਹੁਤ ਡਾਕਟਰਾਂ ਦੇ ਕੋਲੋਂ ਇਲਾਜ ਕਰਾਇਆ, ਬੜਾ ਪੈਸਾ ਲਾਇਆ, ਕਹਿ ਲਓ ਵੀ ਘਰ ਦਾ ਜੋ ਸੀ ਸਭ ਕੁਝ ਹੀ ਵਿਕ ਗਿਆ। ਪਰ ਡਾਕਟਰ ਕਹਿੰਦੇ ਕਿ ਇਹ ਲਾ ਇਲਾਜ ਬਿਮਾਰੀ ਹੈ, ਤੁਹਾਡਾ ਬੱਚਾ ਸਾਰੀ ਜ਼ਿੰਦਗੀ ਨਹੀਂ ਤੁਰ ਸਕਦਾ, ਇਸ ਕਰਕੇ ਤੁਹਾਨੂੰ ਹੁਣ ਇਸ ਦੀ ਐਵੇਂ ਹੀ ਸੇਵਾ ਕਰਨੀ ਪਏਗੀ। ਮਾਂ ਬਾਪ ਬਹੁਤ ਪਰੇਸ਼ਾਨ ਹੋਏ ਵੀ ਪੱਲੇ ਵੀ ਕੁਝ ਨਹੀਂ ਰਿਹਾ, ਆਪਣੀ ਵੀ ਉਮਰ ਆ ਜੋ ਬੁਢੇਪੇ ਵੱਲ ਜਾ ਰਹੀ ਹੈ, ਕਦੋਂ ਤੱਕ ਆਪਾਂ ਇਹਦੀ ਸੇਵਾ ਕਰਾਂਗੇ, ਕਿੰਨਾ ਕੁ ਚਿਰ ਆਪਾਂ ਹੋਰ ਬਰਦਾਸ਼ਤ ਕਰਾਂਗੇ।
ਇੱਕ ਦਿਨ ਵਿਚਾਰ ਬਣਾਉਂਦੇ ਹਨ ਅਤੇ ਬੱਚੇ ਨੂੰ ਲੈ ਕੇ ਇੱਕ ਮਹਾਂਪੁਰਸ਼ਾਂ ਦਾ ਡੇਰਾ ਆਉਂਦਾ ਹੈ, ਉੱਥੇ ਚਲੇ ਜਾਂਦੇ ਹਨ। ਬੱਚੇ ਨੂੰ ਲੰਗਰ ਹਾਲ ਦੇ ਵਿੱਚ ਮਾਂ ਬਿਠਾ ਦਿੰਦੀ ਹੈ ਅਤੇ ਬਾਹਰ ਪਿਤਾ ਕੋਲ ਚਲੀ ਜਾਂਦੀ ਹੈ, ਕਿਉਂਕਿ ਪਿਤਾ ਗੇਟ ਦੇ ਬਾਹਰ ਹੀ ਖੜ੍ਹਾ ਸੀ। ਪਿਤਾ ਆਪਣੀ ਧਰਮ ਪਤਨੀ ਨੂੰ ਕਹਿੰਦਾ ਹੈ ਕਿ ਦੇਖ, ਆਪਾਂ ਕਿੰਨਾ ਕੁ ਚਿਰ ਲੋਕਾਂ ਤੋਂ ਲੈ ਲੈ ਕੇ ਇਹਨੂੰ ਖਵਾਵਾਂਗੇ, ਸਭ ਕੁਝ ਆਪਣਾ ਵਿਕ ਗਿਆ, ਰਹਿਣ ਜੋਗੀ ਹੁਣ ਆਪਣੇ ਕੋਲ ਜਗ੍ਹਾ ਹੀ ਹੈ। ਕਿਉਂ ਨਾ ਆਪਾਂ ਇਸ ਤਰ੍ਹਾਂ ਕਰੀਏ, ਜਿਸ ਦਾਤੇ ਨੇ ਆਪਾਂ ਨੂੰ ਇਹ ਦਿੱਤਾ ਸੀ, ਜੇ ਆਪਾਂ ਉਸ ਦਾਤੇ ਨੂੰ ਹੀ ਇਸ ਨੂੰ ਸੌਂਪ ਦਈਏ, ਆਪਾਂ ਨੂੰ ਇੱਥੇ ਹੀ ਛੱਡ ਜਾਈਏ। ਮਾਂ ਉਸ ਬੱਚੇ ਦੀ ਉਸਦੇ ਪਿਤਾ ਦੇ ਨਾਲ ਸਹਿਮਤ ਹੋ ਗਈ ਅਤੇ ਮਾਂ ਨੇ ਕਿਹਾ ਵੀ ਮੈਂ ਇੱਕ ਵਾਰੀ ਆਪਣੇ ਬੱਚੇ ਨੂੰ ਮਿਲਣਾ ਹੈ, ਕਿਉਂਕਿ ਸੰਗਤ ਜੀ, ਜਿਹੜਾ ਮਾਂ ਦਾ ਹਿਰਦਾ ਹੁੰਦਾ ਹੈ ਨਾ, ਬਹੁਤ ਜ਼ਿਆਦਾ ਕੋਮਲ ਹੁੰਦਾ ਹੈ। ਉਹ ਇਕੱਲਾ ਬੱਚਾ ਹੀ ਨਹੀਂ ਸੀ, ਮਾਂ ਦੀਆਂ ਆਂਦਰਾਂ ਸਨ। ਜਦੋਂ ਮਾਂ ਬੱਚੇ ਕੋਲ ਜਾਂਦੀ ਹੈ, ਵੈਰਾਗ ਕਰਦੀ ਹੈ, ਰੋਣ ਲੱਗ ਜਾਂਦੀ ਹੈ, ਰੋ ਕੇ ਆਪਣੇ ਬੱਚੇ ਦੇ ਮੱਥੇ ਨੂੰ ਚੁੰਮਦੀ ਹੈ, ਘੁੱਟ ਕੇ ਜੱਫੀ ਪਾਉਂਦੀ ਹੈ ਅਤੇ ਕਹਿੰਦੀ ਹੈ ਕਿ ਪੁੱਤਰ, ਤੇਰੇ ਪਿਤਾ ਜੀ ਮੈਨੂੰ ਬਾਹਰ ਆਵਾਜ਼ ਮਾਰ ਰਹੇ ਹਨ, ਮੈਂ ਆਉਂਦੀ ਹਾਂ, ਤੂੰ ਕੁਝ ਸਮਾਂ ਇੱਥੇ ਹੀ ਬੈਠ ਜਾ। ਬੱਚਾ ਪੁੱਛਦਾ ਹੈ ਕਿ ਮਾਂ ਜੀ, ਤੁਸੀਂ ਕਿੱਥੇ ਜਾ ਰਹੇ ਹੋ? ਮਾਂ ਰੋਂਦੀ ਹੈ, ਰੋਂਦੀ ਰੋਂਦੀ ਵੈਰਾਗ ਦੇ ਵਿੱਚ ਕਹਿ ਰਹੀ ਹੈ ਕਿ ਪੁੱਤਰ, ਮੈਂ ਆ ਰਹੀ ਹਾਂ, ਤੇਰੇ ਪਿਤਾ ਜੀ ਬੁਲਾ ਰਹੇ ਹਨ। ਇਹ ਤਾਂ ਸੰਗਤ ਜੀ ਉਹੀ ਮਾਵਾਂ ਜਾਣਦੀਆਂ ਹਨ ਕਿ ਪੁੱਤਰ ਨੂੰ, ਬੱਚੇ ਨੂੰ ਛੱਡਣਾ ਕਿੰਨਾ ਔਖਾ ਹੈ। ਭਾਵੇਂ ਉਹ ਅਪਾਹਜ ਹੋ ਗਿਆ, ਪਰ ਜਿਸ ਨੇ ਬਚਪਨ ਤੋਂ ਲੈ ਕੇ ਐਡਾ ਵੱਡਾ ਕੀਤਾ, ਉਹ ਮਾਂ ਕਿਵੇਂ ਆਪਣੇ ਬੱਚੇ ਨੂੰ ਛੱਡ ਸਕਦੀ ਹੈ ਜਾਂ ਭੁੱਲ ਸਕਦੀ ਹੈ? ਇਹ ਤਾਂ ਉਹ ਮਾਵਾਂ ਹੀ ਮਹਿਸੂਸ ਕਰਦੀਆਂ ਹਨ ਜਿਨ੍ਹਾਂ ਦੇ ਬੱਚੇ ਕਿਸੇ ਦੁਰਘਟਨਾ ਦੇ ਵਿੱਚ, ਕੋਈ ਟ੍ਰੈਜਡੀ ਲਾਈਫ ਦੇ ਵਿੱਚ ਇਹੋ ਜਿਹੀ ਹੋ ਗਈ, ਜਿਨ੍ਹਾਂ ਦੇ ਬੱਚੇ ਮਾਵਾਂ ਦੇ ਕੋਲ ਚਲੇ ਗਏ, ਕਦੇ ਮੁੜ ਕੇ ਹੀ ਨਹੀਂ ਆਏ। ਉਹ ਮਾਵਾਂ ਦਾ ਹਿਰਦਾ ਵੀ ਬਹੁਤ ਧੰਨ ਹੈ। ਮਹਾਂਪੁਰਸ਼ ਇੱਕ ਧਾਰਨਾ ਅਕਸਰ ਪੜ੍ਹਦੇ ਸਨ ਕਿ
ਲੁਕ ਲੁਕ ਰੋਂਦੀਆਂ ਨੇ ਮਾਵਾਂ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ। ਲੁਕ ਲੁਕ ਰੋਂਦੀਆਂ ਨੇ ਮਾਵਾਂ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ।
ਉਹ ਮਾਂ ਰੋਂਦੀ ਆਪਣੇ ਬੱਚੇ ਨੂੰ ਉਸ ਮਹਾਂਪੁਰਸ਼ਾਂ ਦੇ ਡੇਰੇ ਲੰਗਰ ਹਾਲ ਦੇ ਵਿੱਚ ਛੱਡ ਗਈ। ਸ਼ਾਮ ਬੀਤ ਗਈ। ਬੱਚਾ ਦੇਖ ਰਿਹਾ ਹੈ ਕਿ ਮੇਰੇ ਮਾਂ-ਬਾਪ ਹੁਣ ਆਏ, ਹੁਣ ਆਏ। ਸ਼ਾਮ ਨੂੰ ਜਦੋਂ ਮਹਾਂਪੁਰਸ਼ਾਂ ਨੂੰ ਪਤਾ ਲੱਗਿਆ ਕਿ ਡੇਰੇ ਦੇ ਵਿੱਚ ਕੋਈ ਬੱਚਾ ਛੱਡ ਗਿਆ ਹੈ ਨਾ, ਤਾਂ ਮਹਾਂਪੁਰਸ਼ਾਂ ਨੇ ਪੁੱਛਿਆ ਵੀ ਤੇਰਾ ਘਰ ਕਿੱਥੇ ਹੈ, ਕੀ ਹੋਇਆ? ਉਹ ਕਹਿੰਦਾ ਵੀ ਮੇਰੇ ਮਾਂ-ਬਾਪ ਮੈਨੂੰ ਇੱਥੇ ਛੱਡ ਗਏ, ਸ਼ਾਇਦ ਮੈਂ ਅਪਾਹਜ ਹਾਂ ਇਸ ਕਰਕੇ। ਮਹਾਂਪੁਰਸ਼ ਕਹਿੰਦੇ ਕਿ ਭਾਈ ਦੇਖ, ਆਪਾਂ ਗੁਰਮਤਿ ਦੇ ਆਧਾਰ ਤੇ ਜੇ ਗੱਲ ਕਰੀਏ ਤਾਂ ਇੱਕ ਦਿਨ ਨਾ ਇੱਕ ਨਾ ਇੱਕ ਦਿਨ ਤਾਂ ਤੇਰੇ ਮਾਂ-ਬਾਪ ਨੇ ਵੀ ਇਸ ਦੁਨੀਆ ਤੋਂ ਚਲੇ ਜਾਣਾ ਹੈ। ਕਦੋਂ ਕੁ ਤੱਕ ਤੂੰ ਉਹਨਾਂ ਤੇ ਡਿਪੈਂਡ ਰਹੇਂਗਾ? ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਮਾਤ ਪਿਤਾ ਬੰਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਕਿ ਚਾਹੇ ਮਾਤ ਪਿਤਾ ਹਨ, ਚਾਹੇ ਮਿੱਤਰ ਹਨ, ਜੋ ਵੀ ਦੁਨੀਆ ਦੇ ਰਿਸ਼ਤੇ ਹਨ, ਅੰਤ ਵੇਲੇ ਕੋਈ ਵੀ ਸਹਾਇਤਾ ਨਹੀਂ ਕਰਦਾ, ਕੇਵਲ ਪਰਮਾਤਮਾ ਦਾ ਨਾਮ ਹੀ ਸਹਾਈ ਹੁੰਦਾ ਹੈ। ਮਹਾਂਪੁਰਸ਼ਾਂ ਨੇ ਆਪਣੇ ਸੇਵਾਦਾਰ ਨੂੰ ਕਹਿ ਦਿੱਤਾ ਕਿ ਤੁਸੀਂ ਰੋਜ਼ ਇਸ ਦਾ ਇਸ਼ਨਾਨ ਕਰਾਉਣਾ ਹੈ, ਇਹਦੀ ਸੇਵਾ ਸੰਭਾਲ ਕਰਨੀ ਹੈ। ਇਹ ਜਿਸ ਦਰ ਤੇ ਆਇਆ ਹੈ ਨਾ, ਹੁਣ ਇਹ ਉਸ ਦਾ ਹੀ ਹੈ, ਹੁਣ ਇਹ ਕਿਸੇ ਦਾ ਵੀ ਨਹੀਂ। ਮਹਾਂਪੁਰਸ਼ਾਂ ਨੇ ਕਿਹਾ ਕਿ ਭਾਈ ਤੂੰ ਇੱਥੇ ਲੰਗਰ ਹਾਲ ਦੇ ਵਿੱਚ ਹੀ ਬੈਠਣਾ ਹੈ, ਜਦੋਂ ਸੰਗਤ ਨੂੰ ਪ੍ਰਸ਼ਾਦਾ ਛਕਾਉਣਾ ਹੈ ਨਾ, ਤਾਂ ਤੂੰ ਸਤਿਨਾਮ ਦਾ ਜਾਪ ਇਸ ਤਰ੍ਹਾਂ ਕਰਨਾ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗਤ ਜਦੋਂ ਵੀ ਲੰਗਰ ਛਕਦੀ ਹੈ, ਉਹ ਸੰਗਤ ਨੂੰ ਬੈਠ ਕੇ ਆਪਣੇ ਪੱਕੇ ਆਸਣ ਉਸਨੇ ਉੱਥੇ ਹੀ ਲਾ ਲਏ। ਉੱਥੇ ਹੀ ਉਹ ਸੌਂਦਾ ਹੈ, ਉੱਥੇ ਹੀ ਬੈਠ ਜਾਂਦਾ ਹੈ, ਸੰਗਤ ਨੂੰ ਭਾਂਡੇ ਫੜਾਉਂਦਾ ਹੈ ਲੰਗਰ ਛਕਣ ਦੇ ਲਈ, ਅਤੇ ਨਾਲ ਨਾਲ ਇਸ ਤਰ੍ਹਾਂ ਹੀ ਦਿਨ ਰਾਤ ਸਤਿਗੁਰੂ ਦੇ ਜਾਪ ਦੀ ਆਰਾਧਨਾ ਕਰਦਾ ਹੈ। ਸਮਾਂ ਬੀਤਦਾ ਗਿਆ, ਬਹੁਤ ਸਾਲ ਉਸ ਨੂੰ ਹੋ ਗਏ, ਪਰ ਉਹ ਉੱਥੇ ਹਮੇਸ਼ਾ ਹੀ ਬੈਠ ਕੇ ਆਪਣੇ ਮਾਂ-ਬਾਪ ਨੂੰ ਦੇਖਦਾ ਰਹਿੰਦਾ ਸੀ ਕਿ ਸ਼ਾਇਦ ਅੱਜ ਉਸ ਦੇ ਮਾਂ-ਬਾਪ ਆ ਜਾਣ, ਉਸ ਦੀ ਮਾਂ ਉਸ ਨੂੰ ਮਿਲ ਪਵੇ। ਸਮੇਂ ਦੇ ਅਨੁਸਾਰ ਸਤਿਗੁਰੂ ਜੀ ਨੇ, ਵਾਹਿਗੁਰੂ ਸਿਮਰਨ ਨੇ ਉਸ ਦਾ ਹਿਰਦਾ ਇਹੋ ਜਿਹਾ ਕਰ ਦਿੱਤਾ ਕਿ ਉਸ ਦਾ ਰਿਸ਼ਤਿਆਂ ਤੋਂ ਮੋਹ ਹੀ ਖਤਮ ਹੋ ਗਿਆ, ਉਹ ਸਤਿਗੁਰੂ ਦਾ ਬਣ ਗਿਆ। ਇੱਕ ਦਿਨ ਜਦੋਂ ਉਹ ਜਾਪ ਕਰ ਰਿਹਾ ਸੀ, ਮਹਾਂਪੁਰਸ਼ ਬਹੁਤ ਖੁਸ਼ ਹੋਏ ਅਤੇ ਆ ਕੇ ਸਾਰੀ ਸੰਗਤ ਦੇ ਵਿੱਚ ਉਸ ਦੇ ਗਲ ਦੇ ਵਿੱਚ ਸਿਰਪਾਓ ਪਾ ਦਿੱਤਾ, ਤਾਂ ਬਹੁਤ ਖੁਸ਼ ਹੋ ਗਿਆ। ਹੁਣ ਉਹ ਜਵਾਨ ਹੋ ਗਿਆ ਸੀ। ਉਸਨੇ ਆਪਣਾ ਮਨ ਬਣਾ ਲਿਆ। ਮਹਾਂਪੁਰਸ਼ਾਂ ਨੂੰ ਕਹਿੰਦਾ ਕਿ ਬਾਬਾ ਜੀ, ਹੁਣ ਮੈਨੇ ਖੰਡੇ ਦੀ ਪਾਹੁਲ ਛਕਣੀ ਹੈ, ਅੰਮ੍ਰਿਤ ਛਕਣਾ ਹੈ, ਮੈਨੂੰ ਗੁਰੂ ਵਾਲਾ ਬਣਾ ਦਿਓ। ਮਹਾਂਪੁਰਸ਼ਾਂ ਨੇ ਉਸ ਦੀ ਇਹ ਗੱਲ ਮੰਨ ਕੇ ਅੰਮ੍ਰਿਤ ਸੰਚਾਰ ਜਦੋਂ ਹੋਇਆ, ਉਸ ਨੂੰ ਅੰਮ੍ਰਿਤ ਛਕਾ ਕੇ ਗੁਰੂ ਦਾ ਸਿੰਘ ਬਣਾ ਦਿੱਤਾ ਅਤੇ ਉਸ ਦੀ ਰਸਨਾ ਦੇ ਉੱਪਰ ਆਪ ਹੀ ਸਤਿਗੁਰ ਕਹਿੰਦੇ ਹਨ ਕਿ ਆਪ ਹੀ ਬੋਲਦੇ ਸਨ। ਇੰਨਾ ਮਿੱਠਾ ਸਿਮਰਨ ਕਰਦਾ ਸੀ ਤੇ ਇੰਨੀ ਪਾਕ ਤੇ ਪਵਿੱਤਰ ਰੂਹ ਹੋ ਗਈ। ਮਹਾਂਪੁਰਸ਼ਾਂ ਨੇ ਕਹਿੰਦੇ ਉਹਨੂੰ ਦੋ ਫੌੜੀਆਂ ਲਿਆ ਕੇ ਦੇ ਦਿੱਤੀਆਂ, ਜਿਸ ਨਾਲ ਉਹ ਹੌਲੀ-ਹੌਲੀ ਤੁਰਨ ਲੱਗ ਪਿਆ। ਬਾਣੀ ਨੇ ਇੰਨੀ ਕਿਰਪਾ ਕਰ ਦਿੱਤੀ ਕਿ ਉਹ ਹੌਲੀ-ਹੌਲੀ ਠੀਕ ਹੋ ਗਿਆ। ਸੰਗਤ ਦੇ ਵਿੱਚ ਹੁਣ ਉੱਠ ਬੈਠ ਕੇ ਉਹ ਸੇਵਾ ਕਰਨ ਲੱਗ ਗਿਆ, ਕਿਉਂਕਿ ਬਾਣੀ ਨੇ ਉਸਦੇ ਸਾਰੇ ਹੀ ਰੋਗ ਕੱਢ ਦਿੱਤੇ। ਆਪਾਂ ਪੜ੍ਹਦੇ ਹਾਂ ਨਾ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਇਸੇ ਤਰ੍ਹਾਂ ਹੀ ਉਹ ਸੰਗਤ ਨੂੰ ਹਰ ਰੋਜ਼ ਨੇਮ ਦੇ ਨਾਲ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਾਉਂਦਾ ਰਿਹਾ। ਪਵਿੱਤਰ ਪਾਵਨ ਰੂਹ ਉਹ ਬਣ ਗਈ। ਸਮਾਂ ਕਹਿੰਦੇ ਕਾਫੀ ਬੀਤਦਾ ਗਿਆ, ਉਸ ਦੇ ਦਾੜ੍ਹਾ ਪ੍ਰਕਾਸ਼ ਹੋ ਗਿਆ, ਦਸਤਾਰ ਸਜਾ ਲਈ, ਸ਼੍ਰੀ ਸਾਹਿਬ ਪਾ ਲਈ, ਗੁਰੂ ਦਾ ਸਿੰਘ ਬਣ ਗਿਆ। ਕਈ ਸਾਲਾਂ ਬਾਅਦ ਕਹਿੰਦੇ ਡੇਰੇ ਦੇ ਵਿੱਚ ਫੇਰ ਉਸ ਦੇ ਮਾਂ ਪਿਓ ਭੁੱਲੇ ਭਟਕੇ ਉੱਥੇ ਹੀ ਆ ਗਏ ਅਤੇ ਮਨ ਦੇ ਵਿੱਚ ਆਪਸ ਦੇ ਵਿੱਚ ਗੱਲਾਂ ਕਰਦੇ ਹਨ ਦੋਨੇ ਜੀ ਕਿ ਹੁਣ ਤੱਕ ਉਸ ਅਪਾਹਜ ਨੂੰ ਕਿਹਨੇ ਰੱਖਿਆ ਹੋਵੇਗਾ, ਜਾਂ ਤਾਂ ਉਹ ਮਰ ਗਿਆ ਹੋਵੇਗਾ, ਜਾਂ ਕਿਤੇ ਇੱਧਰ ਉੱਧਰ ਕੋਈ ਲੈ ਗਿਆ ਹੋਵੇਗਾ, ਜਾਂ ਫਿਰ ਡੇਰੇ ਵਾਲਿਆਂ ਨੇ ਧੱਕੇ ਮਾਰ ਕੇ ਉਸ ਨੂੰ ਕੱਢ ਦਿੱਤਾ ਹੋਵੇਗਾ। ਤੇ ਮਾਂ ਤੇ ਪਿਓ ਪੰਗਤ ਦੇ ਵਿੱਚ ਬੈਠ ਜਾਂਦੇ ਹਨ, ਕਿਉਂਕਿ ਜੋ ਬੱਚਾ ਗੁਰੂ ਦਾ ਸਿੰਘ ਸਜਿਆ ਸੀ ਨਾ, ਉਹਦੀਆਂ ਦੋਵੇਂ ਲੱਤਾਂ ਠੀਕ ਹੋ ਗਈਆਂ ਸੀ। ਉਹ ਕੀ ਕਰਦਾ ਸੀ? ਪਹਿਲਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਾਉਂਦਾ ਸੀ, ਫਿਰ ਸੰਗਤ ਨੂੰ ਲੰਗਰ ਛਕਾਉਂਦਾ ਸੀ। ਸਤਿਗੁਰੂ ਨੇ, ਬਾਣੀ ਨੇ ਉਸ ਨੂੰ ਇੰਨੀ ਸਮਝ ਦੇ ਦਿੱਤੀ ਸੀ। ਉਸ ਨੂੰ ਪਤਾ ਲੱਗ ਗਿਆ ਕਿ ਉਹ ਮੇਰੇ ਮਾਂ ਪਿਓ ਬੈਠੇ ਹਨ। ਉਹ ਪ੍ਰਸ਼ਾਦੇ ਵਰਤਾ ਰਿਹਾ ਸੀ। ਪਹਿਲਾਂ ਉਸਨੇ ਆਪਣੇ ਬਾਪ ਨੂੰ ਪ੍ਰਸ਼ਾਦਾ ਦਿੱਤਾ, ਫਿਰ ਮਾਂ ਨੂੰ ਪ੍ਰਸ਼ਾਦਾ ਦਿੱਤਾ। ਉਸ ਤੋਂ ਬਾਅਦ ਪ੍ਰਸ਼ਾਦਿਆਂ ਦਾ ਜੋ ਉਹਦੇ ਹੱਥ ਦੇ ਵਿੱਚ ਟੋਕਰੀ ਸੀ ਨਾ, ਸੇਵਾਦਾਰ ਨੂੰ ਫੜਾ ਕੇ ਆਪਣੇ ਮਾਂ ਦੇ ਪੈਰੀਂ ਪੈ ਗਿਆ, ਪਿਓ ਦੇ ਪੈਰਾਂ ਨੂੰ ਨਮਸਕਾਰ ਕੀਤੀ। ਮਾਂ ਕਹਿੰਦੀ ਹੈ ਕਿ ਬਾਬਾ ਜੀ, ਤੁਸੀਂ ਕੀ ਕਰ ਰਹੇ ਹੋ? ਸਾਨੂੰ ਕਿਉਂ ਪਾਪ ਚੜ੍ਹਾ ਰਹੇ ਹੋ? ਤੁਸੀਂ ਕੌਣ ਹੋ? ਬੱਚਾ ਕਹਿੰਦਾ ਹੈ ਕਿ ਮਾਂ, ਮੈਂ ਉਹੀ ਅਪਾਹਜ ਹਾਂ ਜਿਸ ਨੂੰ ਤੁਸੀਂ ਨਿਕੰਮਾ ਸਮਝ ਕੇ ਇੱਥੇ ਛੱਡ ਗਏ ਸੀ। ਜਦੋਂ ਇੰਨੀ ਗੱਲ ਮਾਂ ਨੇ ਸੁਣੀ ਨਾ, ਮਾਂ ਦੀਆਂ ਭੁੱਬਾਂ ਨਿਕਲ ਗਈਆਂ। ਮਾਂ ਨੇ ਛਾਤੀ ਦੇ ਨਾਲ ਲਾ ਕੇ ਮੱਥਾ ਚੁੰਮਿਆ ਅਤੇ ਉਸ ਸਮਰੱਥ ਅਕਾਲ ਪੁਰਖ ਦਾ ਵੈਰਾਗ ਕਰਦੇ ਕਰਦੇ ਧੰਨਵਾਦ ਕਰ ਰਹੀ ਹੈ ਕਿ ਸੱਚੇ ਪਾਤਸ਼ਾਹ, ਤੂੰ ਇੰਨਾ ਸਮਰੱਥ ਹੈ, ਜਿਸ ਨੂੰ ਅਸੀਂ ਅਪਾਹਜ ਨਿਕੰਮਾ ਸਮਝਿਆ ਵੀ ਇਹ ਕਿਸੇ ਕੰਮ ਦਾ ਨਹੀਂ। ਸਤਿਗੁਰੂ, ਤੂੰ ਇੱਕ ਇਹੋ ਜਿਹੇ ਇਨਸਾਨ ਨੂੰ ਅੱਜ ਆਪਣਾ ਸਿੰਘ ਬਣਾ ਲਿਆ, ਅੱਜ ਇਸ ਨੂੰ ਤਰਾਸ਼ ਕੇ ਇੱਕ ਹੀਰਾ ਬਣਾ ਦਿੱਤਾ। ਅਤੇ ਉਹ ਬੱਚਾ ਆਪਣੇ ਮਾਂ ਪਿਓ ਦਾ ਧੰਨਵਾਦ ਕਰਦਾ ਹੈ ਹੱਥ ਜੋੜ ਕੇ ਕਿ ਮਾਂ ਤੇ ਪਿਤਾ ਜੀ, ਤੁਹਾਡਾ ਧੰਨਵਾਦ, ਕਿਉਂਕਿ ਜੇ ਤੁਸੀਂ ਮੈਨੂੰ ਇੱਥੇ ਨਾ ਛੱਡ ਕੇ ਜਾਂਦੇ ਨਾ, ਸ਼ਾਇਦ ਅੱਜ ਮੈਂ ਆਪਣੇ ਪੈਰਾਂ ਤੇ ਖੜ੍ਹਾ ਨਾ ਹੁੰਦਾ।
ਅੱਜ ਮੈਂ ਇੱਥੇ ਸੇਵਾਦਾਰ ਨਾ ਹੁੰਦਾ, ਅੱਜ ਮੈਂ ਗੁਰੂ ਦਾ ਵਜ਼ੀਰ ਨਾ ਬਣਦਾ। ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਇੱਥੇ ਛੱਡ ਕੇ ਮੇਰੇ ਜੀਵਨ ਨੂੰ ਹੀ ਬਦਲ ਦਿੱਤਾ ਤੇ ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਕਿ ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚਹੁ ਕੁੰਟ ਮਾਨੈ। ਵੀ ਬਾਣੀ ਦਾ ਤਾਂ ਅਸਰ ਹੀ ਇਹੋ ਜਿਹਾ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਉਹਦਾ ਨਾਮ ਜਪਣ ਦੇ ਨਾਲ ਤਾਂ ਸਾਰੀਆਂ ਬਰਕਤਾਂ ਹੀ ਮਿਲ ਜਾਂਦੀਆਂ ਹਨ, ਸਾਰਾ ਜਗਤ ਹੀ ਉਸ ਦਾ ਇਨਸਾਨ ਦਾ ਆਦਰ ਮਾਣ ਕਰਨ ਲੱਗ ਜਾਂਦਾ ਹੈ। ਤੇ ਉਹ ਮਾਂ ਪਿਓ ਨੂੰ ਬੱਚਾ ਕਹਿ ਰਿਹਾ ਹੈ ਕਿ ਮਾਂ, ਹੁਣ ਤੁਸੀਂ ਦੋਵੇਂ ਗੁਰੂ ਵਾਲੇ ਬਣ ਜਾਓ, ਆਪਾਂ ਰਲ ਮਿਲ ਕੇ ਸਤਿਗੁਰੂ ਦੀ ਬੰਦਗੀ ਤੇ ਸੇਵਾ ਕਰਾਂਗੇ। ਸੋ ਇਸ ਕਹਾਣੀ ਦਾ ਮਕਸਦ ਸਿਰਫ ਇਹੋ ਹੈ ਕਿ ਸਤਿਗੁਰੂ ਚਾਹਣ ਤਾਂ ਪਲ ਦੇ ਵਿੱਚ, ਖਿੰਨ ਦੇ ਵਿੱਚ ਸਭ ਕੁਝ ਇਨਸਾਨ ਨੂੰ ਦੇ ਸਕਦੇ ਹਨ। ਇਸ ਕਰਕੇ ਉਸ ਤੇ ਭਰੋਸਾ ਰੱਖੋ, ਵਿਸ਼ਵਾਸ ਰੱਖੋ, ਆਸ ਰੱਖੋ ਤੇ ਅਰਦਾਸ ਰੋਜ਼ ਸਤਿਗੁਰੂ ਦੇ ਚਰਨਾਂ 'ਚ ਕਰਕੇ ਸਰਬੱਤ ਦਾ ਭਲਾ, ਆਪਣੇ ਲਈ ਸੇਵਾ ਸਿਮਰਨ ਤੰਦਰੁਸਤੀ ਮੰਗੋ। ਸੋ ਭੁੱਲ ਚੁੱਕ ਮਾਫ ਕਰਨੀ ਜੀ। ਵਧੀਆ ਲੱਗੇ ਕਹਾਣੀ ਇਹ ਜੋ ਆਪ ਜੀ ਨੂੰ ਸੁਣਾਈ ਹੈ ਨਾ, ਇਹਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਹੋ ਸਕਦਾ ਹੈ ਕਿ ਤੁਹਾਡੇ ਸ਼ੇਅਰ ਕਰਨ ਨਾਲ ਕੀ ਪਤਾ ਕਿਸੇ ਦਾ ਜੀਵਨ ਬਦਲ ਜਾਵੇ, ਉਹ ਵੀ ਗੁਰੂ ਵਾਲਾ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।